you want trespassing into my house lok lok tusi aaye authority nal ek minute wait kia ji pehla tusi apni introduction do tu video banayaa PTC wale nu bula sakda ohna nu sare channel nu bula lo ji sare channel wala nu bula lo tusi security in charge tusi mainu gall gall karo ji main ethe in charge ha mera tusi mere naal gall karo majbo don't ek maar gall dassa ji don't come and threaten people in my house you have come ਤਕੇ ਨਾ ਤੁਸੀਂ ਯੂ ਆਰ ਬਾਰਜਿੰਗ ਇਨ ਟੂ ਮਾਈ ਹਾਊਸ ਮੈਂ ਕਮਰੇ 'ਚ ਬੈਠੇ ਆ ਤੁਸੀਂ ਧੱਕਾ ਕਰ ਰਹੇ ਹੋ ਔਰ ਉੱਤੋਂ ਆ ਕੇ ਇੱਥੇ ਲੋਕਾਂ ਨੂੰ ਥ੍ਰੈਟ ਕਰ ਰਹੇ ਹੋ ਤੁਸੀਂ ਆਰਾਮ ਨਾਲ ਬੈਠੋ ਆਰਾਮ ਨਾਲ ਗੱਲ ਕਰੋ ਕੋਈ ਇੱਥੇ ਸਰਕਾਰ ਦੀ ਧੱਕੇ ਛਾਈ ਦੇ ਨਾ ਮਜੀਦ ਜੀ ਇਹਨੂੰ ਕੋਈ ਅਸਰ ਨਹੀਂ ਤੁਸੀਂ ਲੈਕਚਰ ਨਾ ਮੈਂ ਸਿਰਫ ਉਹਨਾਂ ਨੂੰ ਪਹਿਚਾਨ ਤੁਸੀਂ ਲੋਕ ਮੇਲਨ ਆਇਆ ਹੋਇਆ ਯੂ ਜੀ ਉਹਦੇ ਤੋਂ ਡਰਾਂਗੇ ਜਦੋਂ ਅਸਲ ਇਨਵੈਸਟੀਗੇਸ਼ਨ ਜੋ ਹੂ ਆਰ ਯੂ ਟੈਲ ਮੀ ਅਨਟ੍ਰੋਡਕਸ਼ਨ ਮੈਂ ਆ ਤੁਸੀ ਵਰਤੀ ਚ ਆਈਆਂ ਫਲਾਈਂਗ ਸੌਟ ਦੇ ਬਿਜ਼ਨਸ ਵੀਰੂਣ ਕੋਣ ਹੋ ਤੁਸੀਂ ਹਾਂ ਹਾਂ ਡੀਐਸਪੀ ਇਨ ਦਾ ਪਰੂ ਜੋ ਮੈਂ ਅੰਦਰ ਆਇਆ ਉਹ ਮੈਂ ਦੱਸਦਾ ਹਾਂ ਬਿਲਕੁਲ ਗੱਲ ਕਰਦਾ ਤੁਹਾਨੂੰ ਤੁਸੀਂ ਵਰਤੀ ਚ ਆਓ ਤੁਸੀਂ ਪ੍ਰਾਈਵੇਟ ਟੈਕ ਚ ਆ ਕੇ ਕੋ ਕੋਗਾ ਮੈਂ ਡੀਐਸਪੀ ਜਾਂ ਮੈਂ ਐਸਪੀ ਆ ਤੁਹਾਡੇ ਕਹਿ ਤਾ ਨਹੀਂ ਕੋ ਬਣ ਜਾਣਾ ਤੁਹਾਨੂੰ ਸਾਰੇ ਮੈਨੂੰ ਪਤਾ ਸੀ ਦੱਸ ਵੀ ਨਹੀਂ ਦੱਸੋ ਨਾ ਤੁਸੀਂ ਤਾਂ ਦੱਸ ਹੀ ਨਹੀਂ ਰਹੇ ਤੁਸੀਂ ਧੱਕੇ ਤੇ ਆ ਕੇ ਤੁਸੀਂ ਮੈਨੂੰ ਗੱਲ ਦੱਸੋ ਬਾਲ ਸੈਕਿੰਡ ਯੂ ਹੈਵ ਕਮ ਟੂ ਮਾਈ ਹਾਊਸ ਮੈਂ ਘਰੇ ਬੈਠਿਆ ਆਰਾਮ ਨਾਲ ਲੋਕਾਂ ਨੂੰ ਮਿਲ ਰਿਹਾ ਮੇਰੇ ਕੋਲ ਸਰਪੰਚ ਘਰੇ ਆ ਤੁਸੀਂ ਧੱਕੇ ਨਾਲ ਆ ਕੇ ਇੱਕ ਮੇਰੀ ਬੇਨਤੀ ਸੁਣਿਓ ਜੀ ਤੁਸੀਂ ਮੇਰੀ ਗੱਲ ਧੱਕੇ ਨਾਲ ਨਾ ਵਰਦੀ ਚ ਧੱਕੇ ਨਾਲ ਆ ਕੇ ਆ ਕਿੰਨੇ ਬੁਲਾਜੇ ਮੈਂ ਜੀ ਤੁਹਾਡੇ ਨਾਲ ਦੱਸਿਓ ਮੜਾ ਜੀ ਇੱਥੇ ਕੀ ਕਰ ਰਹੇ ਜੀ ਧੱਕਾ ਕਰ ਰਹੇ ਹੋ ਨਹੀਂ ਕੋਈ ਧੱਕਾ ਕਰ ਰਹੇ ਹੋ ਤੁਸੀਂ ਨਾ ਜੀ ਜੇ ਤੁਸੀਂ ਕੋਆਪਰੇਟ ਕਰੋਗੇ ਤੁਸੀਂ ਆਪ ਬਹਿ ਜਾਓ ਕਿਉਂ ਮੇਰੀ ਗੱਲ ਸੁਣਨੀ ਨਹੀਂ ਦੇਂਦੇ ਦੇਖੋ ਤੁਸੀਂ ਕੈਮਰੇ ਦੇ ਵਿੱਚ ਨਹੀਂ ਤੁਸੀਂ ਆਪ ਕੋਈ ਸਭ ਰਿਕਾਰਡ ਹੋਊਗੀ ਕੈਮਰੇ 'ਚ ਅਸੀਂ ਆਪਣਾ ਬੈਠੋਗੇ ਨਾ ਖੜੇ ਰਹੋਗੇ ਸਭ ਰਿਕਾਰਡ ਹੋਊਗਾ ਅਸੀਂ ਕੋਈ ਇੱਕ ਦੋ ਬੰਦੇ ਧਰ ਦੇ ਵਿੱਚ ਉਹ ਰੱਖੋ ਸਭ ਰਿਕਾਰਡ ਹੋ ਰਿਹਾ ਹੈ ਤੁਹਾਡਾ ਵੀ ਸ਼ੂਟਿੰਗ ਤੇ ਸਾਰੀ ਨਾ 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 ਕੋਈ ਥ੍ਰੈਟ ਹੈਗਾ ਤੁਸੀਂ ਤਾਂ ਕਰ ਕੀ ਰਹੇ ਹੋ ਤੁਸੀਂ ਸਾਰੇ ਨੌਨ ਵਰਦੀ ਮੈਨੂੰ ਇੰਟਰੋਡਕਸ਼ਨ ਦੋ ਜੀ ਸਾਰੇ ਸਭ ਦੀ ਵੀਡੀਓ ਬਣਾ ਮੇਰਾ ਇੱਥੇ ਫੋਟੋ ਖਾ ਇੱਥੇ ਬਣਾ ਵੀਡੀਓ ਬਣਾ ਸਾਰੇ ਬਣਾ ਬਣਾ ਇਹ ਤਾਂ ਵਿਗਣ ਕਾਉਂ ਦੇ ਖਾਣੇ ਨੇ ਤੁਸੀ ਜਿਹੜਾ ਵਿਗਣ ਪਹ ਤੁਸੀ ਵਿਗਣ ਆ ਰਹੇ ਹੋ ਸਾਰੇ ਕੰਮ ਨੂੰ ਪਹਿਲਾ ਤਰਤੀ ਵੀ ਤੁਹਾਡੇ ਚ ਆਹ ਕੌਣ ਜੀ ਤੁਸੀਂ ਸਰਮੈਂ ਇੰਸਪੈਕਟਰ ਤੁਹਾਡੀ ਤਰਤੀ ਕਿੱਥੇ ਜੀ ਬਿਜ਼ਨਸ ਸੁਸਾਇਟੀ ਵਰਦੀ ਹੈ ਤੁਸੀ ਕੀ ਆ ਜੀ ਡਾਕਟਰ ਹੋਇਆ ਤੁਸੀਂ ਨਾ ਤੁਸੀਂ ਕਿਹੋਣਾ ਜੀ ਤੁਸੀਂ ਕੌਣ ਜੀ ਤੁਸੀਂ ਵੀ ਡੀਐਸਪੀ ਵਿੱਚ ਦੇ ਹੋ ਹੋਰ ਕੌਣ ਆ ਜੀ ਇੱਥੇ ਆਪ ਬੰਦੇ ਇੰਨੇ ਮਗਰ ਘੁਟੇ ਮੇਰਾ ਕਿੱਕੇ ਆਈਫੋਨ ਹੈ ਮੈਂ ਡੀਐਸਪੀ ਵਿਜਨ ਹਸਾਮ ਦੇ ਸਾਰੇ ਅੱਛਾ ਇਧਰ ਜੀ ਚਲੋ ਬਹੁਤ ਹੋ ਗਿਆ ਸਰਦਾਰ ਸਾਹਿਬ ਤੁਸੀਂ ਦੱਸੋ ਤੁਸੀਂ ਬੋਲੋ ਅਸੀਂ ਕੋਈ ਨਹੀਂ ਦਸਣ ਦੀ ਲੋੜ ਨਹੀਂ ਬੈਠੋ ਮੇਰੇ ਘਰ ਆਇਆ ਜੀ ਮੇਰੇ ਘਰ ਆਏ ਆ ਜੀ ਮੇਰੇ ਨਾਲ ਜੀ ਰਿਪੋਰਟਰ ਰਹੇ ਨਹੀਂ ਪਲੀਜ਼ ਕੋ ਬੀਕਿਊ ਆਰ ਨਾਟ ਕੋਆਪਰੇਟਿੰਗ ਸੁਣੋ ਮੈਂ ਰਿਲੀਜ਼ ਸਿਕਾਉਂਟ ਨਹੀਂ ਨਾਟ ਇਨ ਅ ਪਬਲਿਕ ਵਾਈ ਨਾਟ ਇੰਟਰਸਟਿੰਗ ਇਜ਼ ਇਥੇ ਆਰ ਮਾਈਟ ਬੀ ਪੀਪਲ ਇਹ ਇਸ ਇਨ ਇੱਕ ਮਸਲੇ ਦਾ ਜਾਓ ਨੋ ਆਈ ਆਮ ਨਾਟ ਸੌਰੀ ਕੋਈ ਜਾਬਤਾ ਨਹੀਂ ਹੈ ਯੂ ਆਰ ਵਾਰਜਿੰਗ ਇਨਟੂ ਮਾਈ ਹਾਊਸ ਮੇਰੇ ਮੇਰੇ ਨਾਲ ਕੀ ਕਰ ਰਹੇ ਹੋ ਕਿ ਕਿਸੇ ਨੇ ਵਰਦੀ ਨਹੀਂ ਪਾਈ ਕੋਈ ਇੰਟਰੋਡਕਸ਼ਨ ਨਹੀਂ ਦੇ ਰਹੇ ਬਹੁਤ ਟੋਡੇ ਦਾ ਕੋਈ ਗੱਲ ਦੱਸੋ ਮੈਨੂੰ ਬੱਲਾ ਤਾਂ ਮੇਰੇ ਕੋਲ ਵੀਡੀਓ ਤਾਂ ਸਾਰੀ ਦੇਖ ਰਹੇ ਕੋਈ ਇਹ ਬਿਲਕੁਲ ਵਧੀਆ ਗੱਲ ਆ ਵੀਡੀਓ ਲੋਕੀਂ ਦੇ ਕੇ ਕਰਦੇ ਜੇ ਤੁਸੀਂ ਬੋਲਣ ਦਾ ਮੌਕਾ ਦੋ ਬੈਠ ਕੇ ਦੱਸੋ ਨਾ ਬੈਠੋ ਬੈਠਾ ਤੁਹਾਨੂੰ ਕਹਿ ਰਿਹਾ ਬੈਠੋ ਨੋਰਮਲ ਫੁਟੋਪ ਦਾ ਕੈਮਰਾ ਕੋਈ ਰਿਹਾ ਕੋਈ ਐਡਵੋਕੇਟ ਬਣਾਉਣਾ ਉਹ ਸਾਰਾ ਦੱਸਦੇ ਡਾਕਟਰ ਸੋਣੀ ਕੀ ਕਰ ਲੈਂਦੇ ਤੁਸੀਂ ਬੈਠਾ ਜਾਓ ਮੈਂ ਬੈਠਦਾ ਬਰਾਬਰ ਕੋਈ ਬੰਦ ਨਹੀਂ ਕਰਨਾ ਕਿ ਵੀਡੀਓ ਬਣਾਈ ਚੱਲੂਗੀ ਉਹਨੂੰ ਬੁਲਾ ਲਾ ਯਾਰ ਸਾਰੀ ਟੀਮ ਨੂੰ ਮੀਡੀਆ ਨੂੰ ਬੁਲਾ ਬੁਣੇ ਨੂੰ ਤੁਸੀਂ ਕੀ ਸਮਝਦੇ ਹੋ ਮੈਨੂੰ ਪਤਾ ਨਹੀਂ ਵਿੱਚਦੰਦ ਕੀ ਕਰਤੀ ਪਰ ਮਾਲਕਾ ਦੇ ਲਈ ਬਦਲਿਆ ਤੁਸੀਂ ਕੀ ਕਰਦੇ ਹੋ ਪਿਛਲੇ ਦਿਨਾਂ ਕਿ ਮੈਨੂੰ ਤੁਸੀਂ ਨਿਆਣਾ ਸਮਝਿਆ ਮੈਨੂੰ ਸਭ ਪਤਾ ਹੈ ਸਰਕਾਰ ਦੀ ਸੇਵਾ ਕਰਦਾ ਮੈਂ ਆਪ ਤੇ ਜੀ ਗੱਲ ਹੋ ਰਹੀ ਤੇ ਆਪ ਤੇ ਜਵਾਬ ਆਪ ਤੇ ਜੇ ਤਾਂ ਤੁਸੀਂ ਹਾਲੇ ਤੱਕ ਇੱਕ ਕੰਮ ਨਹੀਂ ਕੀਤਾ ਜੇ ਜਾਤ ਤੇ ਝੁੰਦੇ ਨਾ ਸੁਣੋ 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 ਜੇ ਜਾਤ ਤੇ ਝੁੰਦੇ ਨਾ ਤੁਸੀਂ ਆਰਾਮਨਾਲ ਆਉਂਦੇ ਮੈਂ ਆਰਾਮਨਾਲ ਆਪਦੇ ਦਫਤਰ ਸਿਰ ਬੈਠੇ ਸਟੋਰ ਦੀ ਨਿਆਣੀ ਮੋੜ ਕਰਾਇਆ ਉਹਨੂੰ ਨਾਂ ਲੈ ਕੇ ਆਇਆ ਇਹਨੂੰ ਕਿਉਂ ਕਿਉਂ ਨੋਟ ਕਰਾਇਆ ਇਹਨੂੰ ਨੋਟ ਕਰਾਇਆ ਤੁਹਾਡੇ ਸਟੋਰ ਦੀ ਕੀ ਥੱਲੇ ਸੀਗੇ ਤੁਸੀਂ ਕੋਈ ਨਹੀਂ ਨੋਟ ਕਰਾਇਆ ਮੈਂ ਤਾਂ ਮੈਂ ਤਾਂ ਥੱਲੇ ਆਇਆ ਉਹਨੇ ਉੱਤੇ ਅਸੀਂ ਉਹਨਾਂ ਦੇ ਆਰਾਮਨਾਲ ਨੂੰ ਜੀ ਨਿਸ਼ਾਨਦੇ ਹੀ ਉਹਨਾਂ ਨੇ ਦੱਸਿਆ ਸਾਹ ਉੱਤਰ ਬੈਠਾ ਆ ਤੁਸੀਂ ਕਿਸੇ ਨੂੰ ਕੁਝ ਨਹੀਂ ਨੋਟ ਕਰਾਇਆ ਮੈਂ ਦਫਤਰ ਦਾ ਦਰਵਾਜ਼ਾ ਬੰਦ ਹੈ ਮੈਂ ਬੈਠਿਆ ਹਾਂ ਯੂ ਆਰ ਟ੍ਰਾਈ ਟੂ ਬ੍ਰੇਕ ਓਪਨ ਮਾਈ ਡੋਰ ਜਾਵਤਾ ਨਹੀਂ ਆ ਕਿ ਤੁਸੀਂ ਆਰਾਮ ਨਾਲ ਬੈਠੇ ਮੈਂ ਮਿਲ ਲੈਣਾ ਤੁਹਾਨੂੰ ਮੈਂ ਹੁਣ ਬੈਠਿਆ ਹਾਂ ਮੈਂ ਬੈਠੋ ਆਰਾਮ ਬੈਠੋ ਮੈਂ ਤੁਹਾਨੂੰ ਕਹਿ ਰਿਹਾ ਬੈਠੋ ਤੁਸੀਂ ਉਹਨਾਂ ਦੇ ਖੜੀ ਤੁਸੀਂ ਘਰਾਂ ਵਿੱਚ ਘਰਾਟ ਕੇ ਜਾਦਾ ਹੋ ਬੈਠੋ ਕੁਝ ਨਹੀਂ ਹੋ ਰਿਹਾ